ਚੰਡੀਗੜ੍ਹ ਦੀ ਪੰਜਾਬ ਯੂਨੀਵਰਸਿਟੀ ਵਿੱਚ ਪੰਜ ਸਤੰਬਰ ਨੂੰ ਵਿਦਿਆਰਥੀ ਚੋਣਾਂ ਹੋਣ ਵਾਲੀਆਂ ਨੇ। ਇਹ ਚੋਣਾਂ ਸ਼ਾਂਤਮਈ ਤਰੀਕੇ ਨਾਲ ਨੇਪਰੇ ਚਾੜ੍ਹ ਸਕਣ, ਇਸ ਲਈ ਪ੍ਰਸ਼ਾਸਨ ਨੇ ਕੁਝ ਹਦਾਇਤਾਂ ਜਾਰੀ ਕੀਤੀਆਂ ਨੇ। ਚੋਣਾਂ ਵਾਲੇ ਦਿਨ ਸ਼ਰਾਰਤੀ ਅਨਸਰਾਂ ਨੂੰ ਦੂਰ ਰੱਖਣ ਲਈ ਯੂਨੀਵਰਸਿਟੀ ਵਿੱਚ ਸਿਕਿਉਰਿਟੀ ਦੇ ਨਾਲ-ਨਾਲ ਚੰਡੀਗੜ੍ਹ ਪੁਲਿਸ ਵੀ ਤੈਨਾਤ ਕੀਤੀ ਜਾਵੇਗੀ।
ਦੇਖੋ, ਯੂਨੀਵਰਸਿਟੀ 'ਚ ਸਿਕਿਉਰਿਟੀ, ਸਾਡੇ ਕੋਲ ਸਿਕਿਉਰਿਟੀ ਗਾਰਡਸ ਹੈਗੇ ਆ। We have around two hundred fifty security guard ਜਿਹੜੇ ਗੇਟਸ ਤੇ ਚੈਕਿੰਗ ਕਰਦੇ ਆ, ਬਿਲਡਿੰਗਸ ਦੀ ਚੈਕਿੰਗ ਕਰਦੇ ਆ, ਬਟ ਇਹ ਸਾਨੂੰ ਪੁਲਿਸ ਵੀ ਹੈਲਪ ਕਰ ਰਹੀ ਹੈ। ਪੁਲਿਸ ਦੇ ਇੱਥੇ ਇੱਕ ਚੌਂਕੀ ਹੈ ਸਾਡੇ ਕੋਲੇ, ਪੁਲਿਸ ਦੇ ਨਾਲ ਐਸਆਈ ਸਾਡੇ ਕੋਲੇ ਇੱਥੇ ਰਹਿੰਦੇ ਆ, ਨਾਲ ਰਿਜ਼ਰਵ ਪੁਲਿਸ ਇੱਥੇ ਰਹਿੰਦੀ ਹੈ। ਅਸੀਂ ਗੇਟਸ ਤੇ ਵੀ ਪੁਲਿਸ ਤੋਂ ਡਿਮਾਂਡ ਕਰਕੇ ਦੋ ਦੋ ਸਿਕਿਉਰਿਟੀ ਪੁਲਿਸ ਪਰਸਨਲ ਗੇਟਸ ਤੇ ਲਗਾ ਦਿੱਤੇ, ਆਲ ਗੇਟਸ ਤੇ। ਸ਼ਾਮ ਨੂੰ ਪੈਟਰੋਲਿੰਗ ਉਹਨਾਂ ਦੀ ਵਧਾਤੀ ਹੈ। ਅਸੀਂ ਗੱਡੀਆਂ ਚੈੱਕ ਕਰ ਰਹੇ ਹਾਂ, ਜਿਹੜੇ ਆਊਟਸਾਈਡਰ ਉਹਨਾਂ ਦੀ ਗੱਡੀਆਂ ਚੈੱਕ ਕਰ ਰਹੇ ਹਾਂ। I card check ਕਰਨ ਦੇ ਲਈ ਅਸੀਂ ਕਮੇਟੀ ਬਣਾਤੀ ਹੈ, ਕੱਲ ਬੱਚਿਆਂ ਦੇ I card check ਹੋਣਗੇ। ਜਿਹੜੇ ਆਊਟਸਾਈਡਰਸ ਹੈ, ਹੋਸਟਲਸ ਦੇ ਵਿੱਚ ਵੀ ਅੱਜ ਅਸੀਂ ਰੇਡ ਕੀਤੀ ਹੈ ਸਵੇਰੇ। ਜਿਹੜੇ ਹੋਸਟਲ ਦੇ ਵਿੱਚ ਸਾਨੂੰ ਕੋਈ ਆਊਟਸਾਈਡਰ ਮਿਲ ਰਿਹਾ, ਉਹਨੂੰ ਅਸੀਂ ਪੁਲਿਸ ਸਟੇਸ਼ਨ ਭੇਜ ਰਹੇ ਹਾਂ, ਉਹਨਾਂ ਦੀ ਪ੍ਰੋਪਰ ਚੈਕਿੰਗ ਕਰ ਰਹੇ ਹਾਂ, ਬੱਚਿਆਂ ਦੇ ਕਮਰੇ ਸੀਲ ਕਰ ਰਹੇ ਹਾਂ ਜਿਨ੍ਹਾਂ ਕੋਲ ਆਊਟਸਾਈਡਰ ਰਹਿ ਰਹੇ ਆ। ਇਸ ਤਰ੍ਹਾਂ ਦੇ ਕੰਮ ਅਸੀਂ ਆਪਣਾ ਇਲੈਕਸ਼ਨ ਨੂੰ ਲੈ ਕੇ ਨਾਲ ਨਾਲ ਚੱਲ ਰਹੇ ਆ ਸਾਡੇ।